ਸਾਨੂੰ ਤਾਂ ਮਹੀਨਾ ਭਰ ਪਹਿਲਾਂ ਇੰਤਜ਼ਾਰ ਸੀ, ਪੂਰੀ ਤਿਆਰੀ ਕੀਤੀ ਹੋਈ, ਸਾਰਾ ਬਾਰਿਸ਼ ਨੇ ਕੰਮ ਖਰਾਬ ਕਰਤਾ ਜੀ। ਨਾ ਇੱਥੇ ਦਾ ਕੋਈ ਸੰਵਿਧਾਨ ਹੁੰਦਾ, ਸਾਰਾ ਪਾਣੀ ਹਰ ਸਾਲ ਭਰਿਆ ਰਹਿੰਦਾ ਜੀ ਜਿੰਨਾ ਵਾਰ-
ਤੇ ਜਿੰਨੇ ਵੀ ਟੈਂਟ ਲੱਗੇ ਇਸ ਟਾਈਮ ਕੋਈ ਦੁਕਾਨਦਾਰ ਉੱਥੇ ਨਹੀਂ ਹੈ, ਸਭ ਪਾਸੇ ਪਾਣੀ ਹੈ।
ਹਾਂਜੀ ਹਾਂਜੀ, ਸਭ ਪਾਸੇ ਪਾਣੀ ਹੈ, ਰੱਖੜੀ ਵਾਲਾ ਦਾ ਸਭ ਨਾਲ ਬਹੁਤ ਨੁਕਸਾਨ ਹੋਇਆ ਜੀ।
ਤੇ अगर बात करें रक्षाबंधन है, बहुत तैयारी करके आए हो राखी की, बिक्री है
एक बारी वापसी जा चुके आके फिर।
ਬਹੁਤ ਵਧੀਆ, ਇੰਨੀ ਉਮੀਦ ਸੀਗੀ, ਚਲੋ ਵਧੀਆ ਪਹਿਲਾ ਤਿਉਹਾਰ ਸੀਗਾ, ਲੇਕਿਨ ਬਾਰਿਸ਼ ਨੇ ਇੰਨਾ ਹੀ ਕੰਮ ਖਰਾਬ ਕੀਤਾ ਕਿ ਅਸੀਂ ਤਰਪਾਲ ਤੱਕ ਬੰਨੀ ਹੈ। ਆਹ ਦੇਖੋ ਸਾਡਾ ਹਾਲ ਕੀ ਹੈ, ਟੈਂਟ ਲੱਗਿਆ, ਹਜੇ ਤੱਕ ਉਮੀਦ ਹੈਗਾ ਵੀ ਸਾਡਾ ਪ- ਨੀਚੇ ਵਾਲਾ ਪਾਣੀ ਨਿਕਲੇ ਤੇ ਅਸੀਂ ਕੁਝ ਕਰੀਏ। ਮੇਰਾ ਦੋ ਢਾਈ ਲੱਖ ਦਾ ਮਾਲ ਸੀਗਾ, ਘੱਟ ਤੋਂ ਘੱਟ ਵੀ ਅੱਸੀ ਹਜ਼ਾਰ ਦਾ ਮਾਲ ਹਜੇ ਬਚਿਆ ਪਿਆ। ਗੁਰੂ ਅਰਜਨ ਦੇਵ ਨਗਰ ਮਹੱਲਾ, ਮੈਂ ਕਿਹਾ ਜੀ ਕੋਈ ਇੱਥੇ ਮਕਾਨ ਹੀ ਨਾ ਲਵੇ, ਇੰਨਾ ਕੁ ਬੁਰਾ ਹਾਲ ਹੈ। ਇਹ ਬਚਪਨ ਤੋਂ ਦੇਖਦੇ ਆ ਰਹੇ ਹਾਂ, ਉਮਰ ਹੋ ਗਈ ਸਾਡੀ ਬਿਆਲੀ ਸਾਲ ਦੀ ਉਮਰ ਹੋ ਗਈ ਜੀ। ਮੈਂ ਦੋ ਹਜ਼ਾਰ ਆਪਣਾ ਬਾਨਵੇਂ ਤੋਂ ਕੰਮ ਕਰਦਾ ਆ ਰਿਹਾ ਇੱਥੋਂ, ਆਂਡੇ ਦਾ ਐਰਾ ਵਗੈਰਾ ਜੋ ਬਰਫ਼ ਦਾ ਕੰਮ ਆ, ਹਥਿਆਰ ਲਾਉਂਦਾ ਆ ਰਿਹਾ। ਇੱਥੇ ਪਾਣੀ ਦੀ ਕੋਈ ਸਾਥ ਨਹੀਂ ਹੈ ਕਿ ਇਹ ਪਾਣੀ ਇੱਥੇ ਹੀ ਖੜਦਾ ਜਿੱਥੇ।
ਹੈਲੋ ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸਭ ਤੋਂ ਪਹਿਲਾਂ Ludhiana Live ਦੇ ਸਾਰੇ ਦਰਸ਼ਕਾਂ ਨੂੰ ਰਕਸ਼ਾ ਬੰਧਨ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਔਰ ਮੁਬਾਰਕਾਂ। ਲੇਕਿਨ ਮੈਂ ਤਸਵੀਰਾਂ ਦਿਖਾਉਣਾ ਚਾਹਾਂਗਾ ਇਸ ਰਕਸ਼ਾ ਬੰਧਨ ਦੇ ਕਿ ਕਿਸ ਪ੍ਰਕਾਰ ਦੇ ਨਾਲ Ludhiana ਸ਼ਹਿਰ ਦਾ ਇਹ ਏਰੀਆ, ਅਗਰ ਤੁਸੀਂ ਵੀ ਇਸ ਏਰੀਆ ਆ ਰਹੇ ਹੋ ਤਾਂ ਭੁੱਲ ਕੇ ਵੀ ਨਾ ਆਇਓ, ਕਿਉਂਕਿ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਪਾਣੀ ਪੂਰੀ ਸੜਕਾਂ ਹੋ ਚੁੱਕੀਆਂ ਨੇ, ਪਤਾ ਹੀ ਨਹੀਂ ਚੱਲ ਰਿਹਾ ਕਿ ਨੀਚੇ ਸੜਕ ਕਿੱਥੇ ਔਰ ਖੱਡਾ ਕਿੱਥੇ ਆ ਜਾਏ ਔਰ ਕਦੋਂ ਤੁਸੀਂ ਗਿਰ ਵੀ ਸਕਦੇ ਹੋ, ਇੱਕ ਹਾਦਸਾ ਵੀ ਹੋ ਸਕਦਾ ਹੈਗਾ ਵੈ। ਲੇਕਿਨ ਬਹਿਰਹਾਲ ਤੁਹਾਨੂੰ ਮੈਂ ਦਿਖਾਉਣਾ ਚਾਹਾਂਗਾ ਇਸ ਸਮੇਂ ਜਿਹੜੀ ਚਰਚਾ ਦਾ ਵਿਸ਼ਾ ਹੈ ਉਹ ਹੈਗਾ ਵੈ ਕਿ ਦੁਕਾਨਦਾਰ ਪੂਰੇ ਸਾਲਾਂ ਤੋਂ ਇੰਤਜ਼ਾਰ ਕਰਦੇ ਆ ਕਿ ਕਦੋਂ ਤਿਉਹਾਰ ਸ਼ੁਰੂ ਹੋਣ ਔਰ ਤਿਉਹਾਰ ਦਾ ਜੋ ਕਹਿ ਲਓ ਕਿ ਇਸ ਸੀਜ਼ਨ ਦਾ ਪਹਿਲਾ ਤਿਉਹਾਰ ਰਕਸ਼ਾ ਬੰਧਨ, ਜੀ ਹਾਂ, ਪੰਦਰਾਂ ਅਗਸਤ ਤੋਂ ਬਾਅਦ ਰਕਸ਼ਾ ਬੰਧਨ ਦਾ ਪਹਿਲਾ ਤਿਉਹਾਰ ਸੀ। ਦੁਕਾਨਦਾਰਾਂ ਨੇ ਪੂਰਾ ਆਪਣਾ ਇੰਤਜ਼ਾਮ ਕਰਕੇ ਰੱਖਿਆ, ਤੁਸੀਂ ਦੇਖ ਸਕਦੇ ਹੋ ਟੈਂਟ ਵਗੈਰਾ ਸਾਰੇ ਲਗਾਏ ਹੋਏ ਨੇ, ਟੇਬਲ ਪੂਰੇ ਲਾਏ ਹੋਏ ਨੇ ਔਰ ਇੱਥੇ ਤੱਕ ਕਿ ਅ, ਜਿੰਨੇ ਵੀ ਮਠਾਈਆਂ ਦੀ ਵੈਰਾਈਟੀਆਂ ਸੀ ਉਹ ਵੀ ਲਗਾਈਆਂ ਗਈਆਂ ਸੀ। ਲੇਕਿਨ ਅਗਰ ਮਠਾਈ ਦੇ ਨੀਚੇ ਤੁਸੀਂ ਦੇਖੋ, ਇੱਕ ਵਾਰੀ ਮੈਂ ਦਿਖਾਵਾਂਗਾ, ਟੇਬਲ ਦੇ ਨੀਚੇ ਪਾਣੀ ਪਾਣੀ ਹੋਇਆ ਪਿਆ। ਇਹ ਭਾਜੀ ਵੀ ਦੇਖੋ ਪਾਣੀ ਦੇ ਵਿੱਚ ਖੜੇ ਹੋਏ ਨੇ ਇਸ ਸਮੇਂ। ਸੋ ਕਿਹੜੀਆਂ ਭੈਣਾਂ ਨੇ ਜਿਹੜੀ ਇੱਥੋਂ ਦੀ ਇਸ ਸਮੇਂ ਤਿਆਰ ਹੋ ਕੇ ਇਸ ਦੁਕਾਨ ਤੇ ਮਠਾਈਆਂ ਲੈ ਕੇ ਨਾਲ ਆਉਣਗੀਆਂ, ਇਹਨਾਂ ਨੂੰ ਸਾਰੀਆਂ ਮਠਾਈਆਂ ਆਪਣੀਆਂ ਵਾਈਂਡ ਅਪ ਕਰਕੇ ਅੰਦਰ ਰੱਖਣੀਆਂ ਪਈਆਂ ਵਾਪਸ, ਜੋ ਕਿ ਡਿਸਪਲੇ ਇਹਨਾਂ ਨੇ ਤਿਆਰ ਕੀਤਾ ਹੋਇਆ ਸੀਗਾ। ਔਰ ਕੀ ਕਹਿਣਾ ਚਾਹੁੰਦੇ ਨੇ ਇਸ ਸਮੇਂ ਅ, ਕਿੱਦਾਂ ਜੀ? ਸਭ ਤੋਂ ਪਹਿਲਾਂ ਤਾਂ ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਵਿਪਨ ਕੁਮਾਰ ਜੀ, ਕ੍ਰਿਸ਼ਨਾ ਸਵੀਟ ਸ਼ਾਪ, ਸਮਰਾਲਾ ਚੌਂਕ।
ਤੇ ਭਾਜੀ ਅਗਰ ਗੱਲ ਕਰੀਏ ਅ, ਰਕਸ਼ਾ ਬੰਧਨ ਦਾ ਕਿੰਨੇ ਸਮੇਂ ਤੋਂ ਇੰਤਜ਼ਾਰ ਸੀ ਤੁਹਾਨੂੰ, ਅੱਜ ਪਹਿਲਾ ਤਿਉਹਾਰ ਸੀ ਦਾ?
ਸਾਨੂੰ ਤਾਂ ਮਹੀਨਾ ਭਰ ਪਹਿਲਾਂ ਇੰਤਜ਼ਾਰ ਸੀ, ਮਤਲਬ ਪੂਰੀ ਤਿਆਰੀ ਕੀਤੀ ਹੋਈ, ਸਾਰਾ ਬਾਰਿਸ਼ ਨੇ ਕੰਮ ਖਰਾਬ ਕਰਤਾ ਜੀ। ਨਾ ਇੱਥੇ ਦਾ ਕੋਈ ਸੰਵਿਧਾਨ ਹੁੰਦਾ, ਸਾਰਾ ਪਾਣੀ ਹਰ ਸਾਲ ਭਰਿਆ ਰਹਿੰਦਾ ਜੀ, ਜਿੰਨਾ ਵਾਰੀ ਵੀ ਬਾਰਿਸ਼ ਹੁੰਦੀ ਇੰਨਾ ਪਾਣੀ।
ਡਿਸਪਲੇ ਤੁਸੀਂ ਅੱਜ ਲਾਈ ਸੀ ਇਸ ਰਕਸ਼ਾ ਬੰਧਨ ਨੂੰ ਦੇਖ ਕੇ, ਕਿੱਦਾਂ ਦੀ ਤਿਆਰੀਆਂ ਕਰ ਰਹੇ ਸੀ ਦੋ ਦਿਨਾਂ ਤੋਂ ਇਸ
ਦੋ ਮਹੀਨਾ ਹੋ ਗਿਆ ਸੀ ਸਾਨੂੰ, ਦਸ ਪੰਦਰਾਂ ਦਿਨ ਇਹਦਾ ਲਗਾਤਾਰ ਮਠਾਈ ਬਣਾ ਰਹੇ ਸੀ ਤੇ ਨਾ ਕੋਈ ਗਾਹਕ ਨਾ ਕੋਈ ਲੇਡੀ ਆਈ, ਸਮਾਨ ਬਿਲਕੁਲ ਨਹੀਂ ਵਿਕਿਆ, ਸਾਰਾ ਚੱਕ ਕੇ ਅੰਦਰ ਰੱਖਿਆ ਜੀ।
ਹੁਣ ਸਾਰਾ ਸਮਾਨ ਚੱਕ ਕੇ ਰੱਖਿਆ?
ਹਾਂਜੀ ਹਾਂਜੀ।
ਔਰ ਮੈਂ ਦੇਖ ਰਿਹਾ ਕਾਫੀ ਡੱਬੇ ਤੁਹਾਡੇ ਸਾਰੇ
ਹਾਂਜੀ ਹਾਂਜੀ, ਡੱਬੇ ਭਰੇ ਪਏ ਹਨ ਤੇ ਨੁਕਸਾਨ ਬਹੁਤ ਹੋ ਗਿਆ ਜੀ। ਦੁੱਧ ਵਾਲੇ ਨੂੰ, ਸਾਰਿਆਂ ਨੂੰ, ਟੈਂਟ ਵਾਲਿਆਂ ਨੂੰ ਪੈਸੇ ਦੇਣੇ ਕਿੱਥੋਂ ਦੇਣੇ ਜੀ? ਇਹ ਸੰਵਿਧਾਨ ਕੁਛ ਨਹੀਂ ਕਰਦਾ ਜੀ, ਨਾ ਕੋਈ ਪਾਣੀ ਦਾ ਸੀਵਰੇਜ ਦਾ ਇਹਦਾ ਬੰਦੋਬਸਤ, ਨਾ ਕੁਛ ਨਹੀਂ।
ਰਕਸ਼ਾ ਬੰਧਨ ਦੇ ਇਹਨਾਂ ਦਾ ਤਾਂ ਮੈਂ ਤਾਂ ਕਹਿ ਲਓ ਕਿ ਪੂਰੀ ਲਾਈਨ ਲੱਗੀ ਹੋਣੀ।
ਕੱਲ ਵੀ ਇੱਦਾਂ ਪਾਣੀ ਖੜਾ ਰਿਹਾ ਜੀ, ਅੱਜ ਵੀ। ਸਵੇਰ ਦਾ ਇਹ ਤਾਂ ਬਹੁਤ ਜ਼ਿਆਦਾ ਪਾਣੀ ਥਾ ਜੀ, ਹੁਣ ਤੱਕ ਥੋੜਾ ਘਟ ਗਿਆ, ਸਵੇਰ ਦਾ ਫੁੱਲ ਭਰਿਆ ਪਿਆ ਸੀ ਪਾਣੀ।
ਮਤਲਬ ਕੋਈ ਜਿਹੜਾ ਮਿਠਾਈ ਲੈਣ ਨਹੀਂ ਆ ਪਾ ਰਿਹਾ, ਪਾਣੀ ਦੇਖੋ ਵਾਪਸ ਮੁੜੀ ਜਾ ਰਿਹਾ।
ਹਾਂਜੀ ਹਾਂਜੀ, ਪਾਣੀ ਦੇਖ ਕੇ ਮੁੜ ਜਾਂਦੇ ਜੀ, ਵਾਪਸ ਕੋਈ ਨਹੀਂ ਆਉਂਦਾ ਜੀ ਦੁਕਾਨ ਤੇ।
ਬਿਲਕੁਲ, ਤੁਹਾਡਾ ਹੀ ਹਾਲ ਹੈ ਕਿ ਅੱਗੇ ਵੀ ਜਿਹੜੇ ਟੈਂਟ ਲਾ ਕੇ ਬੈਠੇ ਆ?
ਸਾਰਾ ਜੀ ਅੱਗੇ ਪੂਰੇ ਇਸ ਲਾਈਨ 'ਚ ਪੂਰੇ ਜਿੱਦਾਂ ਹੀ ਹਾਲ ਹੁੰਦਾ ਜੀ ਬਾਰਿਸ਼ ਕਰਕੇ।
ਅੱਛਾ, ਜਿੰਨੇ ਲੋਕ ਐਸਾ ਆਪਾਂ ਖੜੇ ਕਿੱਥੇ, ਕਿਹੜਾ ਇਲਾ ਏਰੀਆ ਕਿਹੜਾ ਹੈ?
ਹਾਂਜੀ, ਇਹ ਗੁਰੂ ਅਰਜਨ ਦੇਵ ਨਗਰ ਜੀ, ਸਮਰਾਲਾ ਚੌਂਕ।
ਉੱਥੇ ਏਰੀਆ ਹੈਗਾ, ਠੀਕ ਹੈ।
ਹਾਂਜੀ
ਤੇ ਜਿੰਨੇ ਵੀ ਟੈਂਟ ਲੱਗੇ ਇਸ ਟਾਈਮ ਕੋਈ ਦੁਕਾਨਦਾਰ ਉੱਥੇ ਨਹੀਂ ਹੈ, ਸਭ ਪਾਸੇ ਪਾਣੀ ਹੈ।
ਹਾਂਜੀ ਹਾਂਜੀ, ਸਭ ਪਾਸੇ ਪਾਣੀ ਆਈ, ਰੱਖੜੀ ਵਾਲਿਆਂ ਦਾ ਸਭ ਨਾਲ ਬਹੁਤ ਨੁਕਸਾਨ ਹੋਇਆ ਜੀ।
ਮੈਂ ਬਿਲਕੁਲ ਬਿਲਕੁਲ ਇਸ ਟਾਈਮ ਤਾਂ ਕਹਿ ਲਓ ਕਿ ਪੂਰਾ ਰਸ਼ ਹੋਣਾ ਚਾਹੀਦਾ ਤੁਹਾਡੀ ਦੁਕਾਨ ਤੇ, ਲੇਕਿਨ ਪਾਣੀ ਖਾਲੀ ਪਈ ਹੈ, ਕੋਈ ਨਹੀਂ ਆ ਰਿਹਾ।
ਹਾਂਜੀ ਹਾਂਜੀ, ਪਾਣੀ ਕਰਕੇ ਖਾਲੀ ਹੈ ਜੀ ਬਿਲਕੁਲ। ਨਹੀਂ ਜੀ।
ਬਿਲਕੁਲ, ਸੋ ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਦੇ ਨਾਲ ਦੁਕਾਨਦਾਰਾਂ ਦਾ ਜਿਹੜਾ ਨੁਕਸਾਨ ਹੋ ਰਿਹਾ। ਇੱਥੋਂ ਤੱਕ ਕਿ ਟੈਂਟ ਦੇ ਵੀ ਕਹਿੰਦੇ ਕਿ ਪੈਸੇ ਨਹੀਂ ਨਿਕਲ ਪਾ ਰਹੇ। ਪੂਰੇ ਮਹੀਨੇ ਤੋਂ ਚਾਅ ਸੀਗਾ ਉਹਨਾਂ ਨੂੰ ਕਿ ਰਕਸ਼ਾ ਬੰਧਨ ਆ ਰਹੀ ਹੈ, ਉਸ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀ ਸੀ। ਭਾਈ, ਤੁਸੀਂ ਕੀ ਕਹਿਣਾ ਚਾਹੋਗੇ?
ਕਹਿਣਾ ਕੀ ਚਾਹਾਂਗੇ ਜੀ, ਆਈ ਵਾਰੀ ਜਦੋਂ ਬਾਰਿਸ਼ ਪੈਂਦੀ ਹੈ ਇਹੀ ਹਾਲ ਹੁੰਦਾ ਜੀ। ਲੱਖ ਲੱਖ ਪਾਣੀ ਹੀ ਖਲੋਂਦਾ, ਹੋਰ ਕੁਝ ਨਹੀਂ ਇੱਥੇ ਖਲੋਂਦਾ।
ਨਹੀਂ, ਇਹਨਾਂ ਤੋਂ ਲੱਖਾਂ ਦਾ ਨੁਕਸਾਨ ਹੋ ਗਿਆ ਦੁਕਾਨਦਾਰਾਂ ਦਾ,
ਹੋ ਇਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਹੋ ਹੀ ਗਿਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਕਾਰੀਗਰਾਂ ਨੇ ਪੈਸੇ ਦਿੱਤੇ, ਸੌਦੇ ਦੇ ਪੈਸੇ ਦਿੱਤੇ, ਹਰ ਇੱਕ ਚੀਜ਼।
ਬਹੁਤ ਸਾਰੀਆਂ ਮਠਾਈਆਂ ਬਣਵਾਈਆਂ,
ਹਾਂਜੀ ਹਾਂਜੀ, ਹਰ ਇੱਕ ਟੈਂਟ ਵਾਲੇ ਦੇ ਆ ਫੱਟਿਆਂ ਦੇ, ਹਰ ਇੱਕ ਚੀਜ਼ ਦਾ ਪੈਸਾ ਦਿੱਤਾ ਉਹਨਾਂ, ਪੱਲਿਓਂ ਪੈ ਗਏ ਨੇ।
ਇਹ ਸਾਰੇ ਪੱਲੇ ਪੈ ਗਏ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਵੀ ਪੈਸੇ ਜਿਹੜੇ ਟੈਂਟ ਨੇ ਦੁਕਾਨਦਾਰਾਂ ਨੂੰ ਦਿੱਤੇ ਨੇ, ਔਰ ਮੇਰੇ ਨੀਚੇ ਵੀ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਕਿੰਨਾ ਡੂੰਘ ਹੈ। ਤੁਸੀਂ ਮੇਰੇ ਦੇਖ ਲਓ ਕਿ ਨੀਚੇ ਪਾਣੀ ਦੇ ਵਿੱਚ ਨਜ਼ਰ ਨਹੀਂ ਆ ਰਿਹਾ, ਇੰਨਾ ਜ਼ਿਆਦਾ ਡੂੰਘ ਹੈ ਇੱਥੇ ਪਾਣੀ ਦਾ। ਔਰ ਕਿਸ ਪ੍ਰਕਾਰ ਦੇ ਨਾਲ ਸਾਰੇ ਇਸ ਸਮੇਂ ਰਕਸ਼ਾ ਬੰਧਨ ਦੇ ਆ ਰਹੇ ਹੈ। ਮਹਿਲਾਵਾਂ ਦੇਖੋ ਕਿਸ ਪ੍ਰਕਾਰ ਦੇ ਨਾਲ ਆਪਣੇ ਹਸਬੈਂਡ ਦੇ ਨਾਲ ਬਹਿ ਕੇ, ਭਰਾਵਾਂ ਦੇ ਨਾਲ ਬਹਿ ਕੇ ਆ ਰਹੀਆਂ ਨੇ, ਔਰ ਪਾਣੀ ਪਾਣੀ ਜਿਹੜਾ ਵੈ ਔਰ ਦੇਖਣ ਨੂੰ ਮਿਲ ਰਿਹਾ ਪੂਰੇ ਰਸਤੇ ਤੇ। ਇਸ ਵੇ ਦੇ ਨਾਲ, ਇਸ ਕੰਡੀਸ਼ਨ ਦੇ ਵਿੱਚ ਕਹਿ ਲਓ ਕਿ ਤਿਉਹਾਰ ਦਾ ਜਿਹੜਾ ਸਵਾਦ ਹੈ, ਜਿਹੜਾ ਇੱਕ ਮਾਣ ਹੁੰਦਾ ਇੱਕ ਵੱਡੇ ਤਿਉਹਾਰ ਦਾ, ਉਹ ਕਹਿ ਲਓ ਕਿ ਕਿਤੇ ਨਾ ਕਿਤੇ ਸਮਾਪਤ ਹੋ ਗਿਆ। ਲੋਕ ਚਾਹੁੰਦੇ ਨੇ ਕਿ ਮੇਰੇ ਭੈਣ ਘਰੇ ਆ ਰਹੇ, ਭਰਾ ਘਰੇ ਆ ਰਹੇ, ਮਿਲ ਕੇ ਕਿਤੇ ਬਾਹਰ ਜਾਵਾਂਗੇ, ਬੈਠਾਂਗੇ, ਗੱਲਾਂ ਬਾਤਾਂ ਮਾਰਾਂਗੇ। ਬੱਚਿਆਂ ਨੂੰ ਹੁੰਦਾ ਕਿ ਅਸੀਂ ਆਪਣੇ ਭੂਆ ਜੀ ਘਰੇ ਆ ਰਹੇ ਹੈ ਜਾਂ ਮਾਮਾ ਜੀ ਘਰੇ ਆ ਰਹੇ ਹੈ ਜਾਂ ਮਾਸੀ ਘਰੇ ਆ ਰਹੀ ਹੈ। ਹਰ ਇੱਕ ਨੂੰ ਚਾਅ ਹੁੰਦਾ ਇਸ ਦਿਨ ਦਾ, ਲੇਕਿਨ ਇਹ ਚਾਅ ਕਿਤੇ ਨਾ ਕਿਤੇ ਬਾਰਿਸ਼ ਨੇ ਥੋੜਾ ਘਟਾ ਦਿੱਤਾ ਹੈਗਾ ਵੈ। ਲੇਕਿਨ ਅੱਗੇ ਹੋਰ ਗੱਲ ਕਰਦੇ ਹਾਂ, ਅੱਗੇ ਵੀ ਦੁਕਾਨਦਾਰ ਹੋਰ ਹੈਗੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਦੇ ਨਾਲ ਦੂਸਰੇ ਪਾਸੇ ਵੀ ਅਗਰ ਗੱਲ ਕਰੀਏ, ਕਰਿਆਨੇ ਦੀ ਸ਼ਾਪਸ ਨੇ, ਉੱਥੇ ਵੀ ਪਾਣੀ ਪਾਣੀ ਪੂਰਾ ਹੋਇਆ ਪਿਆ ਵੈ। ਉਹ ਰਕਸ਼ਾ ਬੰਧਨ ਦੇ ਰਖੜੀਆਂ ਲਾ ਕੇ ਬੈਠਾ, ਰੰਗ ਬਰੰਗੀ ਡੋਰੀਆਂ। ਤੇ ਆਓ ਉਹਨੂੰ ਵੀ ਜਾਣਦੇ ਕਿ ਭਰਾਵਾ ਤੇਰੇ ਕੋਲ ਕੋਈ ਆਇਆ ਕਿ ਨਹੀਂ ਆਇਆ। ਆਓ ਇੱਧਰ ਆ ਕੇ ਗੱਲਬਾਤ ਕਰਦੇ ਹੈਗੇ ਆ। भैया, क्या नाम है आपका? क्या नाम है?
गोलू।
आज अगर बात करें रक्षाबंधन है, बहुत तैयारी करके आए हो राखी की, बिक्री है सुबह से कि नहीं?
एक बारी वापसी जा चुके आके फिर।
वापस क्यों गए?
पानी खड़ गया था इतना यहाँ पे।
तो अभी भी इतना पानी खड़ा हुआ, लगता है लोग आएंगे बिना राखी लेने?
मुश्किल है जी।
क्योंकि अब तो मुहूर्त भी हो चुका है, डेढ़ बज चुके हैं, तो खरीदारी ज़्यादातर लगता हो चुकी है लोगों की।
हाँ जी। बहुत ज़्यादा।
तो ये कितना कितना नुकसान लगता है कि इस बार हो जाएगा? कोई दिन बीतने वाला, कल इसका कोई ज़रूरत पड़ने वाली नहीं अब।
कम से कम नहीं तीस चालीस हज़ार का।
तुम्हारा तीस चालीस हज़ार का नुकसान होगा अगर ना बिके तो।
हाँ जी। ना बिके तो।
तो अभी कल भी यही हाल था जब बारिश हुई है, और आज भी यही हाल है।
कल भी यही हाल था। वही आज भी वही हाल है।
तो कितने दिनों से इंतजार था इस रक्षाबंधन का, कुछ कमाएंगे इससे?
कम से कम नहीं छः महीने से पहले तैयारी करके रखते हैं हम लोग।
अच्छा,
हाँ जी।
तो इस बार लगता है कि पैसे जेब से जाएंगे, कुछ बचने वाला नहीं है?
जेब से ही जाएगा इस बारी। अभी दुकान पे काफ़ी माल पड़ा हमारा।
अभी पड़ा हुआ है?
हाँ जी।
तो ये भी अभी लग रहा है तेजी से नहीं बिक रहा।
नहीं।
तो इस बार क्या लेके आए थे नया, क्या करा इसमें, कौन कौन से धागे लेके आए थे?
सारा नवा माल होता है हमारे पास, हर बारी नवा ही माल लेके आते हैं।
और क्या चार्जेस क्या है इसका, प्राइस क्या था, कीमत क्या है
कीमत है पचास रुपये शुरू लेके पाँच सौ रुपये तक है।
जो तुम्हारे पास पड़ी है?
हाँ जी।
ठीक है, पाँच सौ वाली कौन सी है?
पाँच सौ वाली नहीं, पचास रुपये डब्बे की रेट होता पाँच सौ रुपये।
ਠੀਕ ਹੈ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਦੇਖਿਆ ਕਿਸ ਪ੍ਰਕਾਰ ਦੇ ਨਾਲ ਇੱਕ ਛੋਟੇ ਦੁਕਾਨਦਾਰ ਜੋ ਕਿ ਇੱਕ ਰਿਕਸ਼ੇ ਤੇ ਲਗਾ ਕੇ ਬੈਠੇ ਹੈ ਪ੍ਰਵਾਸੀ ਵੀਰ, ਇਹਨਾਂ ਸਾਫ਼ ਤੌਰ ਤੇ ਕਹਿਣਾ ਕਿ ਸਾਡੇ ਪੰਜ ਛੇ ਮਹੀਨਿਆਂ ਤੋਂ ਸਾਡਾ ਅ, ਇੰਤਜ਼ਾਰ ਸੀ ਸਾਨੂੰ ਇਸ ਰਕਸ਼ਾ ਬੰਧਨ ਦਾ, ਲੇਕਿਨ ਇਸ ਸਮੇਂ ਪਾਣੀ ਪਾਣੀ ਹੋਇਆ ਪਿਆ। ਔਰ ਅੱਗੇ ਮੈਂ ਤੁਹਾਨੂੰ ਦਿਖਾਉਣਾ ਚਾਹਾਂ, ਕੈਮਰਾਮੈਨ ਨੂੰ ਕਹਾਂਗਾ ਪਿੱਛੇ ਲੋਕ ਕਿਸ ਤਰ੍ਹਾਂ ਆ ਰਹੇ ਨੇ, ਇੱਕ ਵਾਰੀ ਮਾਹੌਲ ਦੇਖੋ ਕਿਸ ਤਰ੍ਹਾਂ ਇਹ ਭੈਣ ਸਾਡੀ ਜਾ ਰਹੀ ਹੈ, ਛੋਟਾ ਭਰਾ ਜਾ ਰਿਹਾ ਸਾਡਾ ਪਾਣੀ ਦੇ ਵਿੱਚੋਂ, ਔਰ ਉਸ ਤੋਂ ਬਾਅਦ ਅੱਗੇ ਵੀ ਪਾਣੀ ਪਾਣੀ ਹੈ ਪੂਰੇ ਰਸਤੇ। ਸਾਈਕਲ ਤੇ ਸ- ਤੁਸੀਂ ਦੇਖ ਸਕਦੇ ਹੋ ਕਿ ਸਿਆਣੇ ਪਰਸਨ ਜਾ ਰਹੇ ਹੈ ਔਰ ਪੂਰਾ ਪਾਣੀ ਪਾਣੀ ਹੈ। ਔਰ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਟੈਂਟ ਲੱਗਿਆ ਦੋਨਾਂ ਪਾਸੇ, ਸੱਜੇ ਪਾਸੇ ਵੀ ਟੈਂਟ ਲੱਗਾ, ਖੱਬੇ ਪਾਸੇ ਵੀ ਟੈਂਟ ਲੱਗਾ। ਅਗਰ ਤੁਸੀਂ ਇਹ ਜਿਹੜਾ ਅਗਰ ਇਸ ਏਰੀਏ ਰਹਿੰਦੇ ਹੋ ਆ ਸਮਰਾਲਾ ਚੌਂਕ ਦੇ ਕੋਲ ਗੁਰੂ ਅਰਜਨ ਦੇਵ ਨਗਰ, ਤਾਂ ਤੁਸੀਂ ਦੇਖਿਆ ਹੋਣਾ ਕਿ ਇਹ ਰਸਤੇ ਜਿਹੜਾ ਹੈਗਾ, ਇਸ ਰਸਤੇ ਦੇ ਤਕਰੀਬਨ ਨਾ ਨਾ ਕਰਕੇ ਵੀ ਕੱਲ ਇਹ ਜਿਹੜੀ ਦੁਕਾਨਾਂ ਸੀਗੀਆਂ ਪੂਰਾ ਪ੍ਰੋਪਰ ਇੰਤਜ਼ਾਮ ਕੀਤਾ ਜਾਂਦਾ ਹੈ, ਕਿਰਾਏ ਤੇ ਟੈਂਟ ਲਿੱਤੇ ਜਾਂਦੇ ਨੇ, ਫਿਰ ਟੇਬਲ ਕਿਰਾਏ ਤੇ ਲਿੱਤੇ ਜਾਂਦੇ ਆ, ਔਰ ਉਸ ਤੋਂ ਬਾਅਦ ਇਹ ਜਿਹੜਾ ਟੈਂਟ ਤੇ ਟੇਬਲ ਇਹ ਚੀਜ਼ਾਂ ਜਿਹੜੀਆਂ ਨੇ ਲਗਾਈਆਂ ਜਾਂਦੀਆਂ ਹੈਗੀਆਂ ਨੇ। ਤੇ ਕੋਸ਼ਿਸ਼ ਕਰਾਂਗੇ ਅਗਰ ਕੋਈ ਇੱਥੇ ਦੁਕਾਨਦਾਰ ਕੋਈ ਹੋਇਆ ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਉਸ ਨੂੰ ਇਸ ਚੀਜ਼ ਨੂੰ ਲੈ ਕੇ। ਸੋ ਦੇਖਿਆ ਕਿਸ ਪ੍ਰਕਾਰ ਦੇ ਨਾਲ ਸਾਰੇ ਟੈਂਟ ਲੱਗੇ ਹੋਏ, ਤੁਸੀਂ ਦੇਖ ਸਕਦੇ ਹੋ ਕਿ ਉੱਪਰ ਵੀ ਟੈਂਟ ਲੱਗਿਆ, ਫਿਰ ਵੀ ਕੋਸ਼ਿਸ਼ ਕੀਤੀ ਗਈ ਸੀ ਕਿ ਤਰਪਾਲ ਪਾ ਕੇ ਕਿ ਕਿੱਥੇ ਨਾ ਕਿੱਥੇ ਪਾਣੀ ਜਿਹੜਾ ਵੈ ਨੀਚੇ ਨਾ ਆਵੇ, ਰੱਖ ਅ, ਰੱਖੜੀਆਂ ਦੇਣੀਆਂ ਨੇ ਗਿੱਲੀਆਂ ਨਾ ਹੋਣ, ਨੁਕਸਾਨ ਨਾ ਹੋਵੇ। ਲੇਕਿਨ ਬਹਿਰਹਾਲ ਅਗਰ ਅੱਠ ਤੋਂ ਦਸ ਬੰਦਿਆਂ ਨੇ ਇੱਥੇ ਸਟਾਲ ਲਗਾਏ ਹੋਏ ਨੇ ਸੀ, ਮੈਂ ਅੱਗੇ ਵੀ ਦਿਖਾਉਣਾ ਚਾਹਾਂਗਾ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਮੇਰੇ ਸੱਜੇ ਪਾਸੇ ਵੀ ਟੈਂਟ ਲੱਗਿਆ ਹੋਇਆ ਵਾ, ਉਸ ਤੋਂ ਅੱਗੇ ਵੀ ਟੈਂਟ ਲੱਗਿਆ ਹੋਇਆ, ਔਰ ਪੂਰੀ ਤਿਆਰੀਆਂ ਕੀਤੀਆਂ ਹੋਈਆਂ ਲੜੀਆਂ ਲਗਾ ਕੇ, ਲਾਈਟਾਂ ਲਾ ਕੇ। ਔਰ ਨੀਚੇ ਇਹਨਾਂ ਟੈਂਟਾਂ ਦੇ ਨੀਚੇ ਦਿਖਾਉਣਾ ਚਾਹਾਂਗਾ, ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਉਣ ਕਿ ਕਿਸ ਪ੍ਰਕਾਰ ਦੇ ਨਾਲ ਟੈਂਟਾਂ ਦੇ ਨੀਚੇ ਪਾਣੀ ਪਾਣੀ ਹੋਇਆ ਪਿਆ। ਔਰ ਇਸ ਪਰਿਸਥਿਤੀ ਦੇ ਵਿੱਚ ਕੌਣ ਹੈ ਜਿਹੜੇ ਕਿ ਇੱਥੋਂ ਰਕਸ਼ਾ ਬੰਧਨ ਦੇ ਮੌਕੇ ਤੇ ਰੱਖੜੀਆਂ ਖਰੀਦਣਗੇ, ਤੇ ਜਾਣਦੇ ਹਾਂ ਕਿੰਨਾ ਨੁਕਸਾਨ ਇਹਨਾਂ ਦਾ ਹੋਇਆ, ਕਿੰਨੀਆਂ ਤਿਆਰੀਆਂ ਕੀਤੀਆਂ ਹੋਈਆਂ ਸੀ, ਕਿੰਨੇ ਸਮੇਂ ਤੋਂ ਕੀਤੀਆਂ ਹੋਈਆਂ ਸੀ। ਭਾਜੀ, ਕੀ ਨਾਮ ਹੈ ਤੁਹਾਡਾ?
ਜੀ ਮੇਰਾ ਨਾਮ ਕਮਲਜੀਤ, ਮੈਂ ਗੁਰੂ ਅਰਜਨ ਦੇਵ ਨਗਰ ਸਮਰਾਲਾ ਚੌਂਕ।
ਏਰੀਆ ਕਿਹੜਾ ਹੈ? ਕਿੰਨੇ ਸਮੇਂ ਤੋਂ ਤਿਆਰੀ ਕਰ ਰਹੇ ਸੀ ਇੱਧਰ ਰਕਸ਼ਾ ਬੰਧਨ ਦੀ?
ਮੈਂ ਘੱਟ ਤੋਂ ਘੱਟ ਡੇਢ ਦੋ ਮਹੀਨੇ ਤਿਆਰੀ ਕਰ ਰਿਹਾ ਸੀਗਾ ਜੀ।
ਕੀ ਕੀ ਲੈ ਕੇ ਆਏ ਸੀ, ਕੀ ਲਗਾਇਆ ਸੀ ਇਸ
ਬਹੁਤ ਵਧੀਆ ਰਾਖੀ ਸੀਗੀ, ਬਹੁਤ ਵਧੀਆ। ਇੰਨੀ ਉਮੀਦ ਸੀਗੀ, ਚਲੋ ਵਧੀਆ ਪਹਿਲਾ ਤਿਉਹਾਰ ਸੀਗਾ, ਲੇਕਿਨ ਬਾਰਿਸ਼ ਨੇ ਇੰਨਾ ਹੀ ਕੰਮ ਖਰਾਬ ਕੀਤਾ ਕਿ ਅਸੀਂ ਤਰਪਾਲ ਤੱਕ ਬੰਨੀ ਹੈ। ਆਹ ਦੇਖੋ ਸਾਡਾ ਹਾਲ ਕੀ ਹੈ, ਟੈਂਟ ਲੱਗਿਆ, ਹਜੇ ਤੱਕ ਉਮੀਦ ਹੈਗਾ ਵੀ ਸਾਡਾ ਪ- ਨੀਚੇ ਵਾਲਾ ਪਾਣੀ ਨਿਕਲੇ ਤੇ ਅਸੀਂ ਕੁਝ ਕਰੀਏ, ਤੇ ਬਾਰਿਸ਼ ਨੇ ਇੰਨਾ ਤੰਗ ਕੀਤਾ ਵੀ ਲੱਖਾਂ ਦਾ ਮਾਲ ਸਾਡਾ ਬਚਿਆ ਪਿਆ। ਮੇਰਾ ਦੋ ਢਾਈ ਲੱਖ ਦਾ ਮਾਲ ਸੀਗਾ, ਘੱਟ ਤੋਂ ਘੱਟ ਵੀ ਅੱਸੀ ਹਜ਼ਾਰ ਦਾ ਮਾਲ ਹਜੇ ਬਚਿਆ ਪਿਆ।
ਔਰ ਕੱਲ ਦੀ ਤੇ ਕੱਲ ਵੀ ਬਾਰਿਸ਼ ਹੋ ਗਈ ਸੀ ਇਸ ਟਾਈਮ ਸੇਮ ਟਾਈਮ।
ਹਾਂਜੀ ਹਾਂਜੀ, ਕੱਲ੍ਹ ਵੀ ਹੋ ਗਈ ਜੀ, ਉਸ ਅੱਜ ਵੀ ਹੋ ਗਈ ਹੈ। ਨਹੀਂ, ਕੱਲ੍ਹ ਦਾ ਟਾਈਮ ਤਾਂ ਬਹੁਤ ਹੀ ਮਾੜਾ ਨਿਕਲਿਆ ਸੀਗਾ ਜੀ, ਅੱਜ ਤਾਂ ਉਸ ਤੋਂ ਵੀ ਜ਼ਿਆਦਾ ਮਾੜਾ ਹੋ ਗਿਆ।
ਤੇ ਅਗਰ ਗੱਲ ਕਰੀਏ ਤੁਹਾਡੇ ਇਕੱਲੇ ਨਹੀਂ, ਤੁਹਾਡੇ ਇਲਾਵਾ ਮੈਂ ਦੇਖ ਰਿਹਾ ਕਿ ਦੂਰ ਤੱਕ ਟੈਂਟ ਲੱਗੇ, ਤੁਹਾਡੇ ਇਲਾਵਾ ਹੋਰ ਵੀ ਕਿੰਨੇ ਲੋਕਾਂ ਨੇ ਲਾਈ ਸੀ?
ਪੰਜ ਛੇ ਅੱਡੇ ਸਾਡੇ ਇੱਥੇ ਲੱਗਦੇ ਨੇ ਜੀ, ਸਾਰਿਆਂ ਦਾ ਨੁਕਸਾਨ ਹੋਇਆ।
ਅੱਛਾ, ਸਾਰਿਆਂ ਦਾ ਹੀ ਹੋਇਆ, ਮਤਲਬ ਕੁੱਲ ਮਿਲਾ ਕੇ ਕਹਿ ਸਕਦਾ ਕਿ ਲੱਖਾਂ ਦਾ ਨੁਕਸਾਨ ਹੋ ਚੁੱਕਾ ਔਰ ਅੱਗੇ ਵੀ ਤੁਹਾਡੇ ਸਾਹਮਣੇ ਹਲਵਾਈ ਨਜ਼ਰ ਆ ਰਿਹਾ ਉਹ ਵੀ।
ਹਾਂਜੀ, ਲੱਖਾਂ ਦਾ ਨੁਕਸਾਨ ਸਾਰਿਆਂ ਦਾ ਹੋਇਆ ਜੀ, ਸਾਰਿਆਂ ਦਾ। ਹਾਂਜੀ ਹਾਂਜੀ, ਹੋਰ ਤਾਂ ਹੋਰ ਜੀ, ਸਾਡੇ ਨਵੇਂ ਟੈਂਟ ਵੀ ਪਾੜ ਗਏ ਨੇ।
ਅੱਛਾ ਜੀ,
ਸੋਟੀਆਂ ਪਾਣੀ ਮਾਰ ਕੇ ਆਇਆ, ਸੋਟੀ ਉੱਧਰ ਕਰੋ ਜੀ, ਉੱਧਰ ਕਰੋ, ਬੁਰਾ ਹਾਲ ਹੋ ਗਿਆ। ਤੇ ਬਹੁਤ ਹਲਵਾਈ ਦੀਆਂ ਦੁਕਾਨਾਂ 'ਤੇ ਦੇਖੋ ਕਿੰਨਾ ਰਸ਼ ਹੁੰਦਾ ਸੀ, ਖਾਲੀ ਖੜੀਆਂ ਜੀ, ਉਹਨਾਂ ਦੀ ਮਠਿਆਈ ਇੰਨੀ ਕੁ ਬਚੀ ਪਈ ਆ। ਮੈਂ ਕਿਹਾ ਬਹੁਤ ਹੀ ਬੁਰਾ ਹਾਲ ਹੋਇਆ, ਪਹਿਲਾ ਤਿਉਹਾਰ ਹੋਣਾ ਉਹਨਾਂ ਦਾ ਜਿਹੜਾ ਇੱਦਾਂ ਨਿਕਲਿਆ ਜੀ।
ਬਿਲਕੁਲ, ਮੈਂ ਸ਼ੁਰੂਆਤੀ ਸੀਜ਼ਨ ਦਾ ਪਹਿਲਾ ਤਿਉਹਾਰ ਸੀ, ਉਹ ਵੀ ਪਾਣੀ ਪਾਣੀ।
ਤਿਉਹਾਰ ਆ ਜੀ। ਹਾਂਜੀ ਹਾਂਜੀ,
ਅੱਛਾ, ਪਾਣੀ ਕਿੱਥੇ ਆਵੇ ਕਿ ਨਿਕਾਸੀ ਨਹੀਂ ਤੁਹਾਡੇ ਇਸ ਏਰੀਆ ਦੀ, ਹੈ ਨਾ?
ਇਹ ਤਾਂ ਜੀ ਗੁਰੂ ਅਰਜਨ ਦੇਵ ਨਗਰ ਮੁਹੱਲਾ। ਮੈਂ ਕਿਹਾ ਜੀ ਕੋਈ ਇੱਥੇ ਮਕਾਨ ਹੀ ਨਾ ਲਵੇ, ਇੰਨਾ ਕੁ ਬੁਰਾ ਹਾਲ ਹੈ ਜੀ। ਬਚਪਨ ਤੋਂ ਦੇਖਦੇ ਆ ਰਹੇ ਹਾਂ, ਉਮਰ ਹੋ ਗਈ ਸਾਡੀ ਬਿਆਲੀ ਸਾਲ ਦੀ ਉਮਰ ਹੋ ਗਈ ਜੀ। ਮੈਂ ਦੋ ਹਜ਼ਾਰ ਆਪਣਾ ਬਾਨਵੇਂ ਤੋਂ ਕੰਮ ਕਰਦਾ ਆ ਰਿਹਾ ਇੱਥੋਂ, ਆਂਡੇ ਦਾ ਐਰਾ ਵਗੈਰਾ ਜੋ ਬਰਫ਼ ਦਾ ਕੰਮ ਆ, ਹਥਿਆਰ ਲਾਉਂਦਾ ਆ ਰਿਹਾ। ਇੱਥੇ ਪਾਣੀ ਦੀ ਕੋਈ ਸਾਦੀ ਨਹੀਂ ਹੈਗੀ, ਇਹ ਪਾਣੀ ਇੱਥੇ ਹੀ ਖੜਦਾ ਜੀ ਇੱਥੇ।
ਹੂੰ ਹੂੰ
ਇਹ ਤਾਂ ਕੁਛ ਵੀ ਨਹੀਂ ਹੈਗਾ ਜੀ, ਦੁਕਾਨ ਦੇ ਅੰਦਰ ਚੱਲ ਜਾਂਦਾ ਪਾਣੀ।
ਓਕੇ, ਮਤਲਬ ਅੱਡਾ ਪਾਣੀ ਹੋ ਜਾਂਦਾ ਹੈ।
ਹਾਂਜੀ,
ਇਹ ਪੂਰਾ ਮੈਂ ਦੇਖ ਰਿਹਾ ਕਿ ਸ਼ੁਰੂਆਤ ਤੋਂ ਲੈ ਕੇ ਗੁਰਦੁਆਰੇ ਤੋਂ ਲੈ ਕੇ ਉਹ ਪਿੱਛੇ ਤੱਕ ਜਾ ਰਿਹਾ,
ਗੁਰਦੁਆਰੇ ਤੋਂ ਲੈ ਕੇ ਜੀ ਟੀ ਪੁਆਇੰਟ ਤੱਕ, ਐਲ ਆਈ ਜੀ ਤੱਕ ਪੂਰਾ ਪਾਣੀ, ਗ੍ਰੀਨਲੈਂਡ ਸਕੂਲ ਤੱਕ ਪਾਣੀ ਪਾਣੀ ਹੈ ਜੀ।
ਬੁਰਾ ਹਾਲ ਹੈ। ਹਾਂ, ਇਸ ਵਾਰੀ ਤੁਹਾਡਾ ਤਿਉਹਾਰ ਪਾਣੀ ਪਾਣੀ ਹੋ ਗਿਆ।
ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ, ਤਿਉਹਾਰ ਪਾਣੀ ਪਾਣੀ ਹੋ ਗਿਆ ਜੀ, ਬਾਕੀ ਉੱਪਰ ਵਾਲੇ ਦੀ ਮਰਜ਼ੀ ਹੈ।
ਚਲੋ ਉੱਪਰ ਵਾਲਾ ਕਹਿੰਦਾ ਇਹ ਹੁਣ ਚੰਗਾ ਹੀ ਕਰਦਾ ਇਹਦੇ ਹਿਸਾਬ ਨਾਲ ਹੀ ਆ।
ਹਾਂਜੀ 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 ਹਾਂਜੀ।
ਬਿਲਕੁਲ।
ਰੀਨਾ।
ਅੱਛਾ, ਹੁਣ ਤੁਸੀਂ ਆਟੋ ਤੇ ਬੈਠੇ, ਆਪ ਨਹੀਂ ਮਿਠਾਈ ਲੈਣ ਗਏ ਅੰਦਰ?
ਨਹੀਂ, ਬਹੁਤ ਦਿੱਕਤ ਆ ਪਾਣੀ ਦੀ ਭਾਜੀ, ਇੰਨੀ ਦਿੱਕਤ ਆ ਰਹੀ ਹੈ ਨਾ ਸਾਨੂੰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਆ ਪਾਣੀ।
ਪਾਣੀ ਜ਼ਿਆਦਾ ਭਰਿਆ ਹੋਇਆ।
ਦੇਖੋ ਤੁਸੀਂ, ਰਿਹਾਇਸ਼ ਇੱਥੇ ਹੀ ਆ ਸਾਡੀ।
ਸਾਡਾ ਰਹਿائش ਆ ਗਲੀ ਵਿੱਚ ਆ
ਅੱਛਾ,
ਸਾਨੂੰ ਤਾਂ ਬਹੁਤ ਦਿੱਕਤ ਆ, ਅਸੀਂ ਤਾਂ ਕੋਈ ਚੀਜ਼ ਨਹੀਂ ਲੈ ਕੇ ਆਣ ਸਕਦੇ ਹੈਗੇ।
ਇਹਦਾ ਪਾਣੀ 'ਚ ਰਹੀਦਾ, ਜੋ ਮੀਂਹ ਪੈ ਜਾਂਦਾ
ਕੋਈ ਬੱਚੇ ਨੇ ਕੋਈ ਰਾਤ ਦੁੱਧ ਵਗੈਰਾ ਲੈਣਾ ਹੁੰਦਾ, ਸਾਨੂੰ ਬਹੁਤ ਦਿੱਕਤ ਆ।
ਸੱਤ ਅੱਠ ਘੰਟੇ ਪਾਣੀ।
ਮਿਠਾਈ ਹੁਣ ਖਰੀਦੀ ਕਿੱਦਾਂ ਕਿੱਦਾਂ ਲੈਂਦੇ ਆ?
ਮਠਿਆਈ ਵਿਚਾਰੇ ਸਾਡੇ ਭਾਜੀ ਆ ਲੈ ਕੇ ਆਏ, ਡਰਾਈਵਰ ਜੀ,
ਆ ਭਾਜੀ ਲੈ ਗਿਆ ਜੀ।
ਆਟੋ ਵਾਲੇ ਲੈ ਕੇ ਆਏ।
ਆਟੋ ਵਾਲੇ।
ਅੱਛਾ, ਉਹ ਗਏ ਨੇ ਅੰਦਰ ਲੈਣ।
ਹਾਂਜੀ ਹਾਂਜੀ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੈਂ ਨਾ ਧਰਮਪਾਲ ਜੀ।
ਭਾਜੀ, ਕੀ ਪਰੇਸ਼ਾਨੀ ਆ ਰਹੀ ਹੁਣ ਅੱਜ ਦੇ ਰਕਸ਼ਾ ਬੰਧਨ?
ਪਰੇਸ਼ਾਨੀ ਪਾਣੀ ਹੈ ਜੀ। ਮੀਂਹ ਪਏ ਨੂੰ ਮੀਂਹ ਪਏ ਨੂੰ ਪੂਰਾ ਦਿਨ ਨਿਕਲ ਜਾਂਦਾ, ਪੂਰਾ ਦਿਨ ਪਾਣੀ ਖੜਾ ਰਹਿੰਦਾ ਜੀ। ਮੀਂਹ ਪੈਣ ਤੋਂ ਹਟਣ ਤੋਂ ਵੀ ਪੂਰਾ ਦਿਨ ਪਾਣੀ ਖੜਾ ਰਹਿੰਦਾ ਜੀ।
ਹੁਣ ਤੁਸੀਂ ਅੱਜ ਡੱਬਾ ਲੈਣਾ ਸੀ, ਕਿੱਦਾਂ ਲਿੱਤਾ?
ਭਾਜੀ ਨੂੰ ਭੇਜਣਾ ਪਿਆ ਜੀ ਅੰਦਰ, ਮੇਰੇ ਬੂਟਾਂ 'ਚ ਪਾਣੀ ਪੈ ਜਾਣਾ ਸੀਗਾ।
ਹਾਂ, ਤੁਸੀਂ ਕਿਉਂ ਨਹੀਂ ਗਏ? ਸੋ ਇਹ ਸੀਗੇ ਦੁਕਾਨਦਾਰ ਇਸ ਏਰੀਆ ਦੇ, ਜਿਨ੍ਹਾਂ ਨੇ ਦਿਖਾਇਆ ਕਿ ਕਿਸ ਪ੍ਰਕਾਰ ਦੇ ਨਾਲ ਇਹਨਾਂ ਨੇ ਪੂਰੇ ਟੇਬਲ, ਤਰਪੈਲ, ਹਰ ਚੀਜ਼ ਆਪਣੇ ਟੈਂਟ ਤੇ ਲਗਾਈ ਹੋਈ ਸੀਗੀ। ਉਹ ਦੱਸਿਆ ਕਿਸ ਪ੍ਰਕਾਰ ਦੇ ਨਾਲ ਕਿ ਅਸੀਂ ਇਕੱਲੇ ਨਹੀਂ, ਸੱਠ ਤੋਂ ਅੱਠ ਪਰਸਨ ਨੇ ਜਿਹੜੇ ਇੱਥੇ ਇਸ ਤਰ੍ਹਾਂ ਲਗਾਉਂਦੇ ਹੈਗੇ ਨੇ ਔਰ ਤਕਰੀਬਨ ਛੇ ਮਹੀਨਿਆਂ ਤੋਂ ਤਿਆਰੀਆਂ ਇੰਨੀਆਂ ਕੀਤੀ ਜਾ ਰਹੀ ਸੀ, ਕਿਉਂਕਿ ਸੀਜ਼ਨ ਦਾ ਪਹਿਲਾ ਤਿਉਹਾਰ ਹੈ, ਉਸ ਲਈ ਇਹ ਤਿਆਰੀਆਂ ਸੀਗੀਆਂ ਔਰ ਪਾਣੀ ਆਉਣ ਦੇ ਨਾਲ ਲੱਖਾਂ ਦਾ ਨੁਕਸਾਨ ਹੋ ਗਿਆ। ਕੋਈ ਵੀ ਨਹੀਂ ਚਾਹੁੰਦਾ ਕਿ ਉਹ ਨਵੇਂ ਕੱਪੜੇ ਪਾ ਕੇ ਤਿਆਰ ਹੋ ਕੇ ਇਸ ਵੇ ਦੇ ਨਾਲ ਇੰਨੇ ਪਾਣੀ ਦੇ ਵਿੱਚ ਆਉਣ, ਤੇ ਇਸ ਕਰਕੇ ਇੱਥੋਂ ਕੋਈ ਵੀ ਖਰੀਦਦਾਰੀ ਜਿਹੜੀ ਹੈ ਇਸ ਏਰੀਆ ਦੇ ਵਿੱਚ ਨਹੀਂ ਕੀਤੀ ਜਾ ਰਹੀ ਹੈਗੀ। ਉਹ ਸਾਹਮਣੇ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ, ਸਾਹਮਣੇ ਵੀ ਸੇਮ ਇੱਦਾਂ ਨਹੀਂ, ਜਿੱਥੇ ਨਹੀਂ ਵੀ ਲਾਇਆ ਉੱਥੇ ਸੇਮ ਕੰਡੀਸ਼ਨ ਹੈ। ਉਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਦੇ ਨਾਲ ਟੈਂਟ ਲੱਗਿਆ ਹੋਇਆ, ਟੈਂਟ ਦੇ ਅੱਗੇ ਫੱਟੇ ਲੱਗੇ, ਉਹ ਫੱਟੇ ਦੇ ਅੱਗੇ ਵੀ ਫੱਟੇ ਜਿਹੜੇ ਉੱਪਰ ਚੱਕ ਕੇ ਰੱਖ ਦਿੱਤੇ ਗਏ ਹੈਗੇ ਨੇ। ਸੋ ਇਸ ਵੇ ਦੇ ਨਾਲ ਕੰਡੀਸ਼ਨ ਹੈ ਇਸ ਏਰੀਏ ਦੀ। ਇੱਧਰ ਵੀ ਟੈਂਟ ਲੱਗਿਆ, ਇੱਧਰ ਵੀ ਹਲਵਾਈ ਦੀ ਦੁਕਾਨ ਹੈ, ਇਹ ਵੀ ਟੈਂਟ ਲਗਾ ਕੇ ਬੈਠੇ ਹੋਏ ਨੇ। ਸੋ ਕੁੱਲ ਮਿਲਾ ਕੇ ਹਰ ਇੱਕ ਨੂੰ ਸ਼ੌਂਕ ਸੀਗਾ ਕਿ ਤਿਉਹਾਰ ਦਿਨ ਤਿਉਹਾਰ ਦਾ ਦਿਨ ਆਵੇ ਔਰ ਇਸ ਏਰੀਆ ਦੇ ਜਿੰਨੇ ਲੋਕ ਨੇ ਇੱਥੇ ਰਹਿੰਦੇ ਆ, ਹਰ ਇੱਕ ਦੀ ਆਪਣੀ ਦੁਕਾਨਦਾਰੀ, ਆਪਣੇ ਗਾਹਕ ਹੁੰਦੇ ਨੇ, ਹਰ ਇੱਕ ਨੂੰ ਪਤਾ ਹੁੰਦਾ ਕਿ ਅਸੀਂ ਕਿੱਥੋਂ ਖਾਣ ਪੀਣ ਦਾ ਜਿਹੜਾ ਸਮਾਨ ਹੈ ਕਿੱਥੋਂ ਲੈਣਾ ਹੈ। ਤਾਂ ਹਰ ਕੋਈ ਆਪਣੇ ਆਪਣੇ ਗਾਹਕ ਦੇ ਅਕੋਰਡਿੰਗ ਹੀ ਉਨੀ ਨੂੰ ਤਿਆਰੀ ਕਰਕੇ ਬੈਠਾ ਹੁੰਦਾ ਕਿ ਅੱਜ ਜਿਹੜਾ ਵਾ ਮਾਲ ਬਚੇਗਾ ਨਹੀਂ, ਬਲਕਿ ਦੁੱਗਣੀ ਜਿਹੜੀ ਹੈ ਖਰੀਦਦਾਰੀ ਕੀਤੀ ਜਾਏਗੀ, ਪ੍ਰੋਫਿਟ ਹੋਏਗਾ, ਲੋਕਾਂ ਨੂੰ ਵੀ ਖੁਸ਼ੀ ਹੋਏਗੀ, ਉਹ ਆਪਣੇ ਵੇ ਦੇ ਨਾਲ ਤਰਖਾਹ ਤਿਉਹਾਰ ਸੈਲੀਬ੍ਰੇਟ ਕਰਨਗੇ, ਅਸੀਂ ਆਪਣਾ ਸਮਾਨ ਵੇਚ ਕੇ ਜਿਹੜਾ ਵਾ ਇਹ ਤਿਉਹਾਰ ਸੈਲੀਬ੍ਰੇਟ ਕਰਾਂਗੇ। ਸੋ ਫਾਈਨਲੀ ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਇਸ ਵਾਰੀ ਪਹਿਲਾ ਤਿਉਹਾਰ ਸੀ ਜੋ ਕਿ ਪਾਣੀ ਪਾਣੀ ਹੋ ਚੁੱਕਾ ਹੈ ਔਰ ਕੁੱਲ ਮਿਲਾ ਕੇ ਅਗਰ ਗੱਲ ਕਰੀਏ ਤਾਂ ਲੱਖਾਂ ਦਾ ਨੁਕਸਾਨ ਹੋ ਚੁੱਕਾ ਹੈ। ਸੋ ਇੱਕ ਵਾਰੀ ਵੀ ਅਗਰ ਵੀ ਪ੍ਰਸ਼ਾਸਨ ਦਾ ਕੋਈ ਪਰਸਨ ਇਹ ਏਰੀਆ ਨੂੰ ਦੇਖ ਰਿਹਾ ਹੈ ਤੇ ਆਉਣ ਵਾਲੇ ਰਕਸ਼ਾ ਬੰਧਨ ਤੱਕ ਕਿਰਪਾ ਕਰਕੇ ਇਸ ਏਰੀਆ ਨੂੰ ਜਿਹੜਾ ਵਾ ਸਹੀ ਕਰ ਦਿੱਤਾ ਜਾਵੇ, ਪਾਣੀ ਦੀ ਨਿਕਾਸੀ ਹੋ ਜਾਵੇ। ਸਭ ਤੋਂ ਵੱਡੀ ਤੇ ਗੱਲ ਇਹੀ ਹੈ, ਅਗਰ ਪਾਣੀ ਦੀ ਨਿਕਾਸੀ ਹੋ ਜਾਂਦੀ ਤੇ ਬਹਿਰਹਾਲ ਕਿਤੇ ਨਾ ਕਿਤੇ ਲੋਕ ਬਾਰਿਸ਼ ਰੁਕਣ ਤੋਂ ਬਾਅਦ ਦੁਬਾਰਾ ਸ਼ਾਪਿੰਗ ਕਰਦੇ ਔਰ ਦੁਬਾਰਾ ਤੋਂ ਇੱਕ ਵਾਰ ਇਹਨਾਂ ਦੇ ਚਿਹਰਿਆਂ ਤੇ ਖੁਸ਼ੀ ਆ ਜਾਂਦੀ। ਸਾਡਾ ਜਿਹੜਾ ਟੀਚਾ ਅਕਸਰ ਕੰਮ ਕਰਨ ਦਾ ਇਹੀ ਹੁੰਦਾ ਕਿ ਅਸੀਂ ਸਰਕਾਰ ਨੂੰ ਇਹ ਜਗ੍ਹਾ ਤੇ ਰਿਵਿਊ ਕਰਾ ਦਈਏ, ਕਿਉਂਕਿ ਸਰਕਾਰ ਕੋਲ ਬਹੁਤ ਸਾਰੇ ਕੰਮ ਹੁੰਦੇ ਨੇ, ਲੇਕਿਨ ਕੁਝ ਏਰੀਏ ਛੁਪ ਜਾਂਦੇ ਨੇ ਜਾਂ ਪਤਾ ਨਹੀਂ ਲੱਗਦਾ ਜਾਂ ਨਜ਼ਰਾਂ ਤੱਕ ਨਹੀਂ ਪਹੁੰਚਦੇ। ਤੇ ਸਾਡਾ ਨਜ਼ਰਾਂ ਤੱਕ ਪਹੁੰਚਾਉਣਾ ਹੈ, ਸਾਡਾ ਮਤਲਬ ਇਹ ਨਹੀਂ ਕਿ ਇਹ ਦੋ ਮਹੀਨੇ ਜਾਂ ਮਹੀਨੇ 'ਚ ਹੀ ਕੰਮ ਹੋ ਜੇ, ਅਗਲੇ ਸਾਲ ਤੱਕ ਹੋ ਜੇ, ਲੇਕਿਨ ਹੋਣਾ ਚਾਹੀਦਾ ਵੈ ਤਾਂ ਕਿ ਲੋਕਾਂ ਨੂੰ ਸੁੱਖ ਮਿਲ ਸਕੇ। ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਹੈਪੀ ਰਕਸ਼ਾ ਬੰਧਨ।